ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਪਾਨ ਕੀਤਾ ਹੈ। ਦੇਸ਼ ਦੇ ਦਲਤਾਈ ਪਾਈਚਾਰੇ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮਰਾਓ ਮੇੜਕਰ ਜੀ ਦਾ ਮਜ਼ਾਕ ਉਡਾਇਆ। ਮੈਂ ਸਮਝਦਾ ਪੂਰੇ ਦਲਤ ਪਾਈਚਾਰੇ ਦਾ ਮਜ਼ਾਕ ਉਡਾਇਆ ਇਹ ਸਾਡੇ ਸਮਾਜ ਦਾ અપਮਾਨ ਆ। ਸਾਡੇ ਸਮਾਜ ਨੂੰ ਨਿਚਾ ਦਿਖਾਉਣ ਦੀ ਕੋਸ਼ਿਸ਼ ਦੇਸ਼ ਦੇ ਹੋਮ ਮਿਨਿਸਟਰ ਸਾਹਿਬਾਨ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਧਾਨ ਨੂੰ ਨਫ਼ਰਤ ਕਰਦੀ ਆ ਬਾਬਾ ਸਾਹ ਪੀਮਰਾਓ ਅਮੇਡਕਰ ਜੀ ਨੂੰ ਨਫ਼ਰਤ ਕਰਦੀ ਆ ਇਹੀ ਕਾਰਨਾਂ ਜਿਹੜਾ ਗੱਲ ਉਹਨਾਂ ਦਿਲ ਦੇ ਅੰਦਰ ਸੀ ਉਹੀ ਜ਼ੁਬਾਨ ਤੇ ਆਈ ਆ ਉਹੀ ਗੱਲ ਜ਼ੁਬਾਨ ਤੇ ਆਈ ਆ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਸੰਵਧਾਨ ਦੀ ਬਹਿਸ ਤੇ ਬੋਲਦਿਆਂ ਬਹੁਤ ਮੰਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਕੀਤਾਗਾ ਸੋ ਮੈਂ ਸਮਝਦਾ ਅਮਿਤ ਸ਼ਾਹ ਜੀ ਨੂੰ ਪੂਰੇ ਦੇਸ਼ ਦੇ ਦਲਤਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਦਲਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹੋ ਭੀਮਰਾਓ ਅਮੇਡਕਰ ਜੀ ਦੀ ਸੋਚ ਤੋਂ ਡਰਦੀ ਆ ਜੋ ਆਦਰਸ਼ ਸਾਨੂੰ ਬਾਬਾ ਸਾਹੋ ਭੀਮਰਾਓ ਅਮੇਡਕਰ ਜੀ ਦਿਖਾਏ ਨੇ ਕਿ ਦੇਸ਼ ਨੂੰ ਕਿਵੇਂ ਬਿਲਡ ਕਰਨਾਗਾ ਨੇਸ਼ਨ ਨੂੰ ਕਿਵੇਂ ਬਿਲਡ ਕਰਨਾਗਾ ਤੋਂ ਉਹਨੂੰ ਰੋਕਣ ਦੇ ਲਈ ਭਾਰਤੀ ਜਨਤਾ ਪਾਰਟੀ ਲਗਾਤਾਰ ਲੱਗੀ ਹੋਈ ਆ ਸੋ ਮੈਂ ਸਮਝਦਾਗਾ ਪੂਰੇ ਦਲਿਤ ਸਮਾਜ ਤੋਂ ਭਾਰਤੀ ਜਨਤਾ ਪਾਰਟੀ ਨੂੰ ਅਮਿਤ ਸ਼ਾਹ ਜੀ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਤਾਂ ਜਾ ਕੇ ਬੈਸਮੇਂ ਦਾ ਸਾਡੇ ਸਮਾਜ ਦੇ ਦਲਿਤ ਲੋਕਾਂ ਦਾ ਗੁੱਸਾ ਠੱਡਾ ਹੋਊਗਾ ਅੱਜ ਪੂਰੇ ਦੇਸ਼ ਦੇ ਦਲਿਤ ਸਮਾਜ ਸਾਡਾ ਪੂਰਾ ਸਮਾਜ ਜਿਹੜਾ ਉਹ ਪੂਰੇ ਗੁੱਸੇ ਦੇ ਅੰਦਰ ਆ ਸੋ ਬੈਸਮੇਂ ਤੁਰੰਤ ਜਿਹੜੀ ਆ ਅਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਪਾਨ ਕੀਤਾਗਾ ਦੇਸ਼ ਦੇ ਦਲਤ ਪਾਈਚਾਰੇ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮਰਾਓ ਮੇੜਕਰ ਜੀ ਦਾ ਮਜ਼ਾਕ ਉਡਾਇਆ ਮੈਂ ਸਮਝਦਾ ਪੂਰੇ ਦਲਤ ਪਾਈਚਾਰੇ ਦਾ ਮਜ਼ਾਕ ਉਡਾਇਆ ਇਹ ਸਾਡੇ ਸਮਾਜ ਦਾ અપਮਾਨ ਆ ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਦੇਸ਼ ਦੇ ਹੋਮ ਮਿਨਿਸਟਰ ਸਾਹਿਬਾਨ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਨਫ਼ਰਤ ਕਰਦੀ ਆ ਬਾਬਾ ਸਾਹਬ ਭੀਮਰਾਓ ਅੰਬੇਡਕਰ ਜੀ ਨੂੰ ਨਫ਼ਰਤ ਕਰ ਦਿਆ ਇਹੀ ਕਾਰਨਾਂ ਜਿਹੜਾ ਗੱਲ ਉਹਨਾਂ ਦਿਲ ਦੇ ਅੰਦਰ ਸੀ ਉਹੀ ਜ਼ਬਾਨ ਤੇ ਆਈ ਆ ਉਹੀ ਗੱਲ ਜ਼ਬਾਨ ਤੇ ਆਈ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਸੰਵਧਾਨ ਦੀ ਬਹਿਸ ਤੇ ਬੋਲਦਿਆਂ ਬਹੁਤ ਮੰਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਕੀਤਾਗਾ ਸੋ ਮੈਂ ਸਮਝਦਾ ਅਮਿਤ ਸ਼ਾਹ ਜੀ ਨੂੰ ਪੂਰੇ ਦੇਸ਼ ਤੇ ਦਲਤਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਦਲਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇਗੀਆਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹ ਪੀਮਰਾਓ ਅਬੇਡਕਰ ਜੀ ਦੀ ਸੋਚ ਤੋਂ ਡਰਦੀ ਆ ਜੋ ਆਦਰਸ਼ ਸਾਨੂੰ ਬਾਬਾ ਸਾਹ ਪੀਮਰਾਓ ਅਬੇਡਕਰ ਜੀ ਦਿਖਾਏ ਨੇ ਕਿ ਦੇਸ਼ ਨੂੰ ਕਿਵੇਂ ਬਿਲਡ ਕਰਨਾਗਾ ਨੇਸ਼ਨ ਨੂੰ ਕਿਵੇਂ ਬਿਲਡ ਕਰਨਾਗਾ ਤੁਹਾਨੂੰ ਰੋਕਣ ਦੇ ਲਈ ਭਾਰਤੀ ਜਨਤਾ ਪਾਰਟੀ ਲਗਾਤਾਰ ਲੱਗੀ ਹੋਈ ਆ ਸੋ ਮੈਂ ਸਮਝਦਾਗਾ ਪੂਰੇ ਦਲਤ ਸਮਾਜ ਤੋਂ ਭਾਰਤੀ ਜਨਤਾ ਪਾਰਟੀ ਨੂੰ ਹਮੇਸ਼ਾ ਜੀ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਤਾਹਾਂ ਜੱਕੇ ਬੈਸਮੈਂਡ ਸਾਡੇ ਸਮਾਜ ਦੇ ਦਲਤ ਲੋਕਾਂ ਦਾ ਗੁੱਸਾ ਠੱਡਾ ਹੋਊਗਾ ਅੱਜ ਪੂਰੇ ਦੇਸ਼ ਦੇ ਦਲਤ ਸਮਾਜ ਸਾਡਾ ਪੂਰਾ ਸਮਾਜ ਜਿਹੜਾ ਉਹ ਪੂਰੇ ਗੁੱਸੇ ਦੇ ਅੰਦਰ ਆ ਸੋ ਮੈਂ ਸਮਝਦਾ ਤਰੰਤ ਜਿਹੜੀ ਆ ਐਮਐਸ ਸ਼ਾਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ